ਬਣਾਈਆਂ। ਮੈਂ ਸੰਧਵਾਂ ਧਾਗਾ ਮਿੱਲ ਦੇ ਵਿੱਚ ਕੰਮ ਕਰਦਾ ਸੀ, ਉੱਥੇ ਮੈਂ ਯੂਨੀਅਨ ਦਾ ਪ੍ਰਧਾਨ ਵੀ ਸੀ।
ਜਦੋਂ ਅਸੀਂ ਜਿਹੜਾ ਵਿਰੋਧ ਆ, ਉਹ ਉਸਾਰੂ ਹੋਣਾ ਚਾਹੀਦਾ। ਜਿਵੇਂ ਮੇਰੇ ਤੋਂ ਪਹਿਲਾਂ ਸਾਥੀ ਗੱਲ ਕਰਕੇ ਗਿਆ, ਵਿਰੋਧ ਹਰ ਹਾਲਤ 'ਚ ਹੋਣਾ ਚਾਹੀਦਾ। ਵਿਰੋਧ ਸੀ ਔਰ ਲਗਾਤਾਰ ਮੇਰੀ ਅੱਖ ਸੀ, ਕਿਉਂਕਿ ਅਸੀਂ ਮੁਲਾਜ਼ਮ ਹੋਣ ਕਰਕੇ ਸਿੱਧੇ ਨਹੀਂ ਇੱਥੇ ਆ ਸਕਦੇ ਸੀ, ਪਰ ਜਿਹੜਾ ਇੱਥੇ ਸਿਸਟਮ ਚੱਲਿਆ, ਉਹਦੇ ਬਾਰੇ ਮੈਨੂੰ A to Z ਜਾਣਕਾਰੀ ਆ, ਕਿਉਂਕਿ ਇੱਥੇ ਜਿਹੜੇ ਬੰਦੇ, ਇੱਥੇ ਸਾਰਾ ਗੁਪਤ ਹੀ ਸਿਸਟਮ ਚੱਲਦਾ ਰਿਹਾ ਔਰ ਜਿਹੜੇ ਬੰਦੇ ਵਧੀਆ ਸੀ, ਜਿਵੇਂ ਦਰਸ਼ਨ ਸਿੰਘ ਢਿੱਲਵਾਂ, ਐਡਾ ਵਧੀਆ ਬੰਦਾ ਤੇ ਐਡਾ ਮਤਲਬ ਲੜਾਕੂ ਬੰਦਾ ਸੀ ਇੱਥੇ। ਗੁਰਨਾਮ ਸਿੰਘ ਮਾਨੀ ਵਾਲੇ ਦਾ ਵੀ ਪੂਰਾ ਯੋਗਦਾਨ ਆ। ਅਸ਼ੋਕ ਮਾਸਟਰ ਜੀ ਸਾਡੇ ਸੈਕਟਰੀ ਸਾਹਿਬ ਨੇ, ਵਾਕਿਆ ਸੱਚੀ ਗੱਲ ਆ ਭਰਾਵੋ, ਇਹਨਾਂ ਨੇ ਬਹੁਤ ਹੀ ਜ਼ਿਆਦੇ
ਤੁਸੀਂ ਨਾ ਘੱਟੋ ਘੱਟ ਉਹਨੇ ਹੱਥ ਹੀ ਭੰਨਿਆ ਗਿਆ, ਜਿਹੜੇ ਕਿਤੇ ਕਿਤੇ ਦੇ ਪਰਚੇ ਪੁਰਚੇ ਦਰਜ ਨਹੀਂ ਹੁੰਦੇ। ਹਾਥੀ ਲੈ ਕੇ ਤੜਕੇ ਤੜਕੇ ਗਿਆ, ਉਹਨਾਂ ਨੇ ਹਾਥੀ ਭੰਨਤਾ, ਕਿਸੇ ਨੇ ਭੰਨ ਕੇ ਸੱਟਾਂ ਮਾਰਤੀਆਂ।
ਤੇ ਮੇਰੀ ਸੱਜੇ ਖੱਬੇ ਕਿਤੇ ਉਹੋ ਜਿਹੀ ਗੱਲਬਾਤ ਜਾਂ ਮੇਰੀ ਚੁਗਲੀ ਜਾਂ ਮੇਰੀ ਨਿੰਦਿਆ ਨਾ ਹੋਵੇ। ਸੋ ਇਸ ਕਰਕੇ ਭਰਾਵੋ, ਗੱਲ ਇਹ ਆ ਵੀ ਸਾਡੀ ਪਾਰਟੀ ਨੂੰ, ਮੈਂ ਹਰਦੇਵ ਜੀ ਅਰਸ਼ੀ ਨੂੰ ਕਹਿਣਾ ਚਾਹੁੰਦਾ ਵੀ ਪਿਛਲੇ ਵਾਰ ਸਾਡੀ ਵਾਰੀ ਬਣਦੀ ਸੀ, ਪਰ ਉਹ ਠੱਗ ਟੋਲਾ ਸੱਤਾ ਦੇ ਵਿੱਚ ਆ ਗਿਆ। ਲੋਕਾਂ ਨੇ ਕਾਂਗਰਸੀਆਂ ਨੂੰ ਪਰਖ ਲਿਆ, ਲੋਕਾਂ ਨੇ ਅਕਾਲੀਆਂ ਨੂੰ ਪਰਖ ਲਿਆ, ਲੋਕਾਂ ਨੇ ਇਹਨਾਂ ਨੂੰ ਠੱਗਾਂ ਨੂੰ ਪਰਖ ਲਿਆ, ਪਰ ਅੱਜ ਸਾਡੀ ਪਾਰਟੀ ਨੂੰ ਬੜੀ ਵੱਡੀ ਪੱਧਰ ਤੇ ਜਦੋਜਹਿਦ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ 117 ਦੇ 17 ਹਲਕਿਆਂ 'ਚ ਬੰਦੇ ਆਪਦੇ ਖੜੇ ਕਰਨੇ ਚਾਹੀਦੇ ਆ, ਕਿਉਂਕਿ ਅਸੀਂ ਸੱਚ ਤੇ ਪਹਿਰਾ ਦੇਣ ਵਾਲੇ ਆ, ਸਾਡੀ ਵਾਰੀ ਐਤਕੀ। ਸੋ ਇੰਨੀਆਂ ਬੇਨਤੀਆਂ ਕਰਦਾ, ਜਿਹੜੀ ਅੱਜ ਦੀ ਰਿਪੋਰਟ, ਮੈਂ ਸੈਕਟਰੀ ਸਾਹਿਬ ਦਾ ਔਰ ਗੁਰਨਾਮ ਸਿੰਘ ਦਾ, ਮਾਨੀ ਸਿੰਘ ਵਾਲੇ ਦਾ ਧੰਨਵਾਦ ਕਰਦਾ। ਇਹਨਾਂ ਨੇ ਵੀ ਬੜੀ ਜਦੋਜਹਿਦ ਕੀਤੀ ਆ।
ਮੈਂ ਤੇ ਇੱਕ ਮੇਰਾ ਸਾਥੀ ਸੀ ਸੁਭਾਸ਼ ਸ਼ਰਮਾ, ਤੁਹਾਡੇ ਕੋਲ ਅਸੀਂ ਉਹ ਤੁਹਾਡੇ ਸਦਕਾ ਉਹ ਮਿੱਲ ਦੁਬਾਰਾ ਚੱਲੀ ਔਰ 1500 ਵਰਕਰ। ਮਾਸਟਰ ਜੀ ਅਸ਼ੋਕ ਜੀ ਨੇ ਕਿ ਚਲੋ ਤੁਸੀਂ ਐਪਲੀਕੇਸ਼ਨ ਦੇ ਦਿਓ, ਪੈਸਿਆਂ ਦੀ ਕੋਈ ਗੱਲ ਨਹੀਂ, ਫੇਰ ਵੀ।
ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੀ ਜ਼ਿਲ੍ਹਾ ਕੌਂਸਲ ਨੇ ਬਹਿਸ ਤੋਂ ਬਾਅਦ ਇਹਦੇ ਵਿੱਚ ਜੋ ਕੋਈ ਥੋੜੇ ਬਹੁਤੀਆਂ ਕਮੀਆਂ ਸੀ ਜਾਂ ਇਹਦੇ ਵਿੱਚ ਜਿਹੜੇ ਕੁਝ ਵਾਧੇ ਕਰਨੇ ਸੀ, ਉਹ ਵਾਧੇ ਕਰਨ ਦੇ ਬਾਅਦ ਇਹ ਰਿਪੋਰਟ ਸਮੁੱਚੀ ਜ਼ਿਲ੍ਹਾ ਕੌਂਸਲ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤੀ। ਸਰਬਸੰਮਤੀ ਨਾਲ ਪ੍ਰਵਾਨ ਕੀਤੀ ਰਿਪੋਰਟ ਜ਼ਿਲ੍ਹਾ ਸਕੱਤਰ ਨੇ ਕੌਂਸਲ ਵੱਲੋਂ ਤੁਹਾਡੇ ਸਾਹਮਣੇ ਰੱਖਤੀ ਹੈ। ਤੁਹਾਨੂੰ ਜਮਹੂਰੀ ਅਧਿਕਾਰ ਸੀ, ਜਿਹੜੇ ਸਾਥੀ ਨੇ ਵੀ ਇਹਦੇ 'ਚ ਆਪਣੇ ਵਿਚਾਰ ਰੱਖਣੇ ਹੈ, ਇਹਦੇ 'ਚ ਉਹਨੂੰ ਕੋਈ ਚੀਜ਼ ਗਲਤ ਲੱਗਦੀ ਹੈ, ਕੋਈ ਕਮੀ ਪੇਸ਼ੀ ਲੱਗਦੀ ਹੈ ਪਿਛਲੇ ਸਮੇਂ 'ਚ, ਉਹ ਵੀ ਪਿੰਨ ਪੁਆਇੰਟ ਕਰੇ।
ਜੇ ਕੋਈ ਬਹੁਤ ਵੱਡੀ ਅਚੀਵਮੈਂਟ ਹੋਈ ਹੈ, ਪ੍ਰਾਪਤੀ ਹੋਈ ਹੈ, ਮਾਣ ਹੈ ਸਾਡੇ ਸਾਰਿਆਂ ਵਾਸਤੇ, ਸਾਡੇ ਸਾਰਿਆਂ ਦਾ ਉਹਦੇ 'ਚ ਯੋਗਦਾਨ ਹੈ, ਉਹਨੂੰ ਉਭਾਰ ਕੇ ਪੇਸ਼ ਕਰੇ। ਜੇ ਕੋਈ ਸਰਗਰਮੀ ਬਹੁਤ ਵੱਡੀ ਕਿਸੇ ਸੰਸਥਾ ਨੇ, ਕਿਸੇ ਸਾਥੀ ਨੇ, ਕਿਸੇ ਬ੍ਰਾਂਚ ਨੇ, ਕਿਸੇ ਅਵਾਮੀ ਫਰੰਟ ਨੇ ਕੀਤੀ ਹੈ, ਰਿਪੋਰਟ ਦਾ ਹਿੱਸਾ ਬਣਨ ਤੋਂ ਰਹਿ ਗਈ, ਉਹਨੂੰ ਨੋਟ ਕਰਵਾਵੇ ਤਾਂ ਕਿ ਉਹ ਰਿਪੋਰਟ ਦਾ ਹਿੱਸਾ ਬਣ ਜੇ। ਇਹ ਤੁਹਾਡਾ ਜਮਹੂਰੀ ਹੱਕ ਸੀ, ਤੁਹਾਨੂੰ ਪੂਰਾ ਸਮਾਂ ਦਿੱਤਾ ਗਿਆ ਔਰ ਤੁਸੀਂ ਜੋ ਵੀ ਤੁਹਾਡੀ ਸਮਝ ਹੈ, ਉਹ ਸਮਝ ਮੁਤਾਬਕ ਰਿਪੋਰਟ ਤੇ ਆਪਣੇ ਵਿਚਾਰ ਰੱਖੇ।
ਮੈਂ ਕਾਮਰੇਡ ਦੇਵੀ ਕੁਮਾਰੀ, ਮੈਂ ਭਾਰਤੀ ਕਮਿਊਨਿਸਟ ਪਾਰਟੀ ਦੀ ਸੂਬਾ ਸਕੱਤਰੇਤ ਮੈਂਬਰ ਹਾਂ। ਮੇਰੀ ਡਿਊਟੀ ਲੱਗੀ ਸੀ, ਮੇਰੀ ਤੇ ਕਾਮਰੇਡ ਹਰਦੇਵ ਅਰਸ਼ੀ ਦੀ, ਕਿ ਅਸੀਂ ਬਤੌਰ ਅਬਜ਼ਰਵਰ ਇਸ ਜ਼ਿਲ੍ਹੇ ਦੀ ਕਾਨਫਰੰਸ ਕਰਾਉਣ ਆਏ ਹਾਂ। ਇੱਥੇ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਕਾਨਫਰੰਸ ਹੋ ਰਹੀ ਹੈ, ਜਿਹੜੀ ਸਾਡੀ ਪਾਰਟੀ ਦੇ ਵਿਧਾਨ ਮੁਤਾਬਕ ਅਸੀਂ 3 ਸਾਲ ਬਾਅਦ ਇਹ ਪਾਰਟੀ ਦੀ ਜ਼ਿਲ੍ਹਾ ਕਾਨਫਰੰਸ ਕਰਨੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਨਵੀਂ ਟੀਮ ਚੁਣਨੀ ਹੁੰਦੀ ਆ ਕਿ ਜਿਹੜੀ ਪਿਛਲੀ ਟੀਮ ਸੀ, ਉਸ ਟੀਮ ਨੇ ਕੀ ਕੰਮ ਕੀਤੇ ਆ, ਕੀ ਉਹਨਾਂ ਦੀਆਂ ਘਾਟਾਂ ਰਹੀਆਂ, ਕੀ ਉਹਨਾਂ ਨੇ ਤਰੱਕੀ ਕੀਤੀ ਆ, ਉਹ ਸਾਰੀਆਂ ਰਿਪੋਰਟਾਂ ਪੇਸ਼ ਕਰਕੇ ਤੇ ਅਸੀਂ ਨਵੀਂ ਜਿਹੜੀ ਜ਼ਿਲ੍ਹੇ ਦੀ ਟੀਮ ਚੁਣਨੀ ਹੁੰਦੀ ਹੈ, ਜਿਹਨੇ ਅਗਲੇ 3 ਸਾਲਾਂ ਲਈ ਕੰਮ ਕਰਨਾ ਹੁੰਦਾ। ਅੱਜ ਸਾਡੀ ਉਹ ਭਾਰਤੀ ਕਮਿਊਨਿਸਟ ਪਾਰਟੀ ਦੀ ਜ਼ਿਲ੍ਹਾ ਕਾਨਫਰੰਸ ਹੋ ਰਹੀ ਹੈ। ਜਿਹੜੇ ਪਾਰਟੀ ਤੇ ਐਲੀਗੇਸ਼ਨ ਲੱਗ ਰਹੇ ਸੀ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ। ਉਹ ਆਪਾਂ ਜਾਣਦੇ ਹਾਂ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਛੋਟੇ-ਮੋਟੇ ਮਨਮੁਟਾਵ ਜਿਹੜੇ ਆ, ਉਹ ਵਾਧੇ ਘਾਟੇ ਹੁੰਦੇ ਆ। ਉਹ ਕੋਈ ਬਹੁਤੀ ਵੱਡੀ ਗੱਲ ਨਹੀਂ, ਉਹ ਸਾਰੀ ਸਾਡੀ ਆਪਣੀ ਟੀਮ ਆ, ਕਿਉਂਕਿ ਸਾਡੀ ਪਾਰਟੀ ਦਾ ਵਿਧਾਨ ਆ ਕਿ ਹਰ ਸਾਥੀ ਨੂੰ ਜੇ ਕਿਸੇ ਤੇ ਕੋਈ ਥੋੜ੍ਹਾ ਬਹੁਤਾ ਗਿਲਾ ਸ਼ਿਕਵਾ ਹੈਗਾ ਤੇ ਉਹਨੂੰ ਇਸ ਕਾਨਫਰੰਸ ਵਿੱਚ ਖੁੱਲ੍ਹੀ ਗੱਲਬਾਤ ਕਰਨ ਦਾ ਸੱਦਾ ਦਿੱਤਾ ਜਾਂਦਾ, ਕਿਉਂਕਿ ਉਹ ਆਪਣੀ ਗੱਲ ਜਿਹੜੀ ਆ ਉਹਨੂੰ ਖੁੱਲ੍ਹ ਕੇ ਕਰ ਸਕੇ ਤੇ ਜਿਹੜੇ ਅੱਗੇ ਤੋਂ ਜਿਹੜੇ ਇਹ ਮਨਮੁਟਾਵ ਆ ਉਹਨਾਂ ਨੂੰ ਘਟਾਇਆ ਜਾਵੇ ਤੇ ਇਹਨਾਂ ਸਾਥੀਆਂ ਨੂੰ ਇਕਮੁੱਠ ਹੋ ਕੇ ਚੱਲਣ ਦਾ ਸੱਦਾ ਦਿੱਤਾ ਜਾਵੇ।
ਜਿਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਰਹੀਆਂ, ਉਸ ਵਿੱਚ ਪਾਰਟੀ ਵੱਲੋਂ ਨੁਮਾਇੰਦਾ ਉਤਾਰਿਆ ਜਾਊਗਾ ਜੀ?
ਫਿਲਹਾਲ ਸਾਡੀ ਅਜੇ ਚੋਣ ਹੋ ਰਹੀ ਆ, ਉਹ ਅਸੀਂ ਆਪਣੀ ਜਿਹੜੀ ਚੋਣ ਤੋਂ ਬਾਅਦ ਸਲਾਹ ਮਸ਼ਵਰਾ ਕਰਕੇ ਫਿਰ ਅਸੀਂ ਦੇਖਾਂਗੇ ਕਿ ਅਸੀਂ ਕਿੰਨੇ ਸਾਥੀ ਜਿਹੜੇ ਆ ਇਸ ਜ਼ਿਲ੍ਹੇ ਚੋਂ, ਸਾਡੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਾਡੇ ਸਾਥੀਆਂ ਨੇ ਕਿੰਨਿਆਂ ਨੇ ਸੀਟਾਂ ਲੜਨੀਆਂ।